ਖਾਣੇ ਦਾ ਵੀ ਕਰਾਓ ਕਰਾਂਗੇ ਜੋ ਸਾਡੇ ਕੋਲ ਪਾਵਰੇ ਗੁਰੂ ਸਾਹਿਬ ਜਿੰਨੀ ਕ ਸਮਰਥਾ ਅਸੀਂ ਜਰੂਰ ਕਰਾਂਗੇ ਕਿ ਇਹ ਜਿਹੜਾ ਪਰਚਾ ਵਾ ਇਹ ਤੇ ਅਸੀਂ ਹਰ ਹਾਲਤ ਵਿੱਚ ਕਰਾ ਕੇ ਜਾਵਾਂਗੇ ਜੋ ਮਰਜ਼ੀ ਹੋ ਜੇ ਅਸੀਂ ਜਾਣ ਵਾਲੇ ਨਹੀਂ ਆ ਕਿ ਇੱਕ ਦੇ ਦੋਸ਼ੀ ਲੱਭੇ ਜਾਣ ਕੂੜੇ ਵਾਲੇ ਦੇ ਨਾਲ ਜਾ ਕੇ ਕਿ ਕੂੜਾ ਕਿਹਦੇ ਘਰੋਂ ਛੁੱਟਿਆ ਪੋਤੀ ਸਾਹਿਬ ਕਿੰਨਾ ਨੇ ਸੁਤੇ ਲਬਾਬੇ ਦੇ ਪਾਸ ਪਾ ਕੇ ਤੇ ਦੂਜੀ ਜਿਹੜੀ ਸਾਡੀ ਗੱਲ ਹੈ ਉਹ ਇਹ ਆ ਕਿ ਉਹ ਪੋਤੀ ਜਾਓ ਜਿਹੜਾ ਕੂੜੇ ਵਾਲਾ ਵੀਰ ਲੈ ਕੇ ਜਾ ਕੇ ਗੁਰਦੁਆਰਾ ਸਾਹਿਬ ਦੇ ਕੇ ਆਇਆ ਵਾ ਉਹ ਗੁਰਦੁਆਰੇ ਸਾਹਿਬ ਜਾ ਕੇ ਉਹਨੇ ਕਿੰਨੂ ਦਿੱਤੇ ਉਹ ਪਹਿਲ ਤੇ ਹਦਾਰ ਤੇ ਜਿਹੜਾ ਕਾਰਵਾਈ ਹੈ ਸ਼੍ਰੋਮਣੀ ਕਮੇਟੀ ਦੀ ਪੰਚਾਈ ਦੀ ਆ ਜੇਕਰ ਜ਼ਹਿਦਾਰ ਇੱਕ ਬਿਆਨ ਦੇ ਦੇ ਤਾਂ ਸਾਰਾ ਕੁਝ ਮਸਲਾ ਹੱਲ ਹੋ ਸਕਦਾ ਵਾਏ ਗੁਰਜੀ ਕਾ ਖਾਲਸਾ ਵਾਏ ਗੁਰਜੀ ਕੀ ਫਤਿਹ ਦਾਸ ਬਾਬਾ ਪਾਰਸ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਲ ਇੰਡੀਆ ਸਿਕ ਸਤਕਾਰ ਕਮੇਟੀ ਤੋਂ ਆਪਾਂ ਦੱਸਣਾ ਚਾਹੁੰਦੇ ਆਂ ਕਿ ਪ੍ਰਸ਼ਾਸਨ ਨੂੰ ਹੋਣੀ ਇਹੋ ਬੇਨਤੀ ਕਰਨਾ ਹੈ ਆ ਕਿ ਇੱਕ ਦੇ ਦੋਸ਼ੀ ਲੱਭੇ ਜਾਣ ਕੂੜੇ ਵਾਲੇ ਦੇ ਨਾਲ ਜਾ ਕੇ ਵੀ ਕੁੜਾ ਕਿਹਦੇ ਘਰੋਂ ਛੁੱਟਿਆ ਪੋਤੀ ਸਾਹਿਬ ਕਿੰਨਾ ਨੇ ਛੁੱਟੇ ਲਬਾਵੇ ਦੇ ਪਾਸ ਪਾ ਕੇ ਤੇ ਦੂਜੀ ਜਿਹੜੀ ਸਾਡੀ ਗੱਲ ਹੈ ਉਹ ਇਹ ਆ ਕਿ ਉਹ ਪੋਤੀ ਸਾਹਿਬ ਜਿਹੜਾ ਕੁੜੇ ਵਾਲਾ ਵੀਰ ਲੈ ਕੇ ਜਾ ਕੇ ਗੁਰਦੁਆਰਾ ਸਾਹਿਬ ਦੇ ਕੇ ਆਇਆ ਵਾ ਉਹ ਗੁਰਦੁਆਰੇ ਸਾਹਿਬ ਜਾ ਕੇ ਉਹਨੇ ਕਿੰਨੂ ਦਿੱਤੇ ਉਹ ਬੰਦੇ ਕੌਣ ਆ ਉਹ ਲਬਾਵੇ ਜੇ ਨਾਲ ਗਏ ਆ ਤੇ ਗੁਰੂ ਘਰ ਵਾਲੇ ਕਹਿੰਦੇ ਆ ਵੀ ਸਾਡਾ ਇਹ ਕੈਮਰਾ ਨਹੀਂ ਚਾਹਦਾ ਬਾਕੀ ਚੱਲਣ ਦੇ ਕੈਮਰੇ ਤੇ ਜਿੱਥੋਂ ਫੋਟੋ ਆਣੀ ਉਹ ਗੁਰਕਾ ਉਹ ਦੇਖਿਆ ਗੁਰਕਾ ਸਾਹਿਬ ਉਹ ਕਿਸੇ ਨੂੰ ਫੜਾ ਕੇ ਆਏ ਆ ਉਹ ਅਗੋਂ ਕਹਿੰਦੇ ਆ ਵੀ ਗੁਰਦੁਆਰੇ ਵਾਲੇ ਕਹਿੰਦੇ ਸਾਨੂੰ ਨਹੀਂ ਫੜਾਇਆ ਇੱਥੇ ਕੋਈ ਮਤਾ ਢੇਕਣ ਆਇਆ ਹੀ ਉਹਨਾਂ ਨੂੰ ਫੜਾ ਗਏ ਆ ਉਹ ਉਹਨਾਂ ਨੇ ਉਹ ਵੀ ਵਿਖਰਨ ਉਹ ਪੁਲਿਸ ਨੇ ਇਨਵੈਸਟੀਗੇਟ ਕਰੇ ਗੁਰਦੁਆਰਾ ਸਾਹਿਬ ਜੀ ਗੁਰਨਾਨਕ ਪ੍ਰਕਾਸ਼ ਏ ਬਲਾਗ ਦੇ ਵਿੱਚ ਡੀ ਬਲਾਗ ਦੇ ਵਿੱਚ 82 ਗੁਰਦੁਆਰਾ ਹੋਵੇ ਨਾ ਵੱਡਾ ਹੋਵੇ ਤਾਂ ਕੈਮਰੇ ਬੰਦ ਹੋਣ ਕੈਮਰੇ ਬਾਕੀ ਚੱਲਦੇ ਆ ਉਹ ਕਹਿੰਦੇ ਵੀ ਜਿੱਥੇ ਜਿੱਥੇ ਉਹ ਫੜਾਏ ਨੇ ਉਹ ਕੈਮਰਾ ਬੰਦੇ ਆ ਜੀ ਚਾਹੁੰਦੇ ਕੀ ਆ ਅਸੀਂ ਕਹਿੰਦੇ ਆ ਵੀ ਗੁਰਕਾ ਵੀ ਬਰਾਮਤ ਕੀਤੇ ਜਾਵੇ ਪੋਤੀ ਸਾਹਿਬ ਬਰਾਮਤ ਕੀਤੀ ਜਾਵੇ ਵੀ ਉਹ ਕਿੰਨਾ ਨੂੰ ਦਿੱਤੇ ਆ ਉਹ ਵੀ ਲਬੇ ਆਣ ਬੰਦੇ ਤੁਹਾਡੇ ਵੱਲੋਂ ਹੁਣੇ ਸਾਰੇ ਅਸੀਂ ਵੀ ਕੋਈ ਅਸੀਂ ਸਾਰੇ ਕੋਈ ਭਜਨਸ ਕਰੰਦੇ ਕੱਲ ਦੀ ਸਾਨੂੰ ਕੋਈ ਕੋਈ ਮਤਲਬ ਕਿ ਰਾਣੀ ਕੋਈ ਦੇ ਰਹੀ ਹੈ ਪ੍ਰਸ਼ਾਸਨ ਦੀ ਮਤ ਲੈ ਆਂਦੇ ਆਗੇ ਕੱਲ ਦੇ ਵੀ ਥਾਣੇ ਹੁਣ ਵੀ ਥਾਣੇ ਘਲੋਤੇ ਸਹੀ ਤੁਹਾਡੇ ਵੱਲ ਅਪਰੋਚ ਕੀਤੀ ਗੁਰਦੁਆਰਾ ਸਾਹਿਬ ਜਾ ਕੇ ਉਹ ਪੁਖਤਾ ਸਾਹਿਬ ਬਰਾਮਤ ਹਾਂਜੀ ਹਾਂਜੀ ਗਏ ਨਾਲ ਲੱਗੇ ਗਏ ਜੀ ਐਸਐਟੂ ਸਾਹਿਬ ਸਾਰੇ ਗਏ ਨਾਲ ਉਹ ਕੈਮਰੇ ਚੈੱਕ ਕੀਤੇ ਕਹਿੰਦੇ ਕੈਮਰਾ ਬੰਦਿਆ ਜੀ ਉਹ ਪਾਸਵਰਡ ਨਹੀਂ ਖੁੱਲਣਦੇ ਆ ਉਹ ਕੈਮਰਾ ਬੰਦਿਆ ਜੀ ਮੰਗ ਕੀ ਕਰਦੇ ਮੰਗ ਕਰਦੇ ਆ ਵੀ ਜਲਦ ਤੋਂ ਜਲਦ ਜਿਹੜੇ ਦੋਸ਼ੀ ਉਹਨਾਂ ਦੀ ਭਾਲ ਕੀਤੀ ਜਾਵੇ ਤੇ ਜਿਹੜੇ ਗੁਰੂ ਜਿਹੜੇ ਗੁੜਕਾ ਸਾਹਿਬ ਜੀ ਪੋਤੀ ਸਾਹਿਬੀ ਉਹ ਵੀ ਬਰਾਮਦ ਕੀਤੇ ਜਾਣ ਵੀ ਉਹ ਗਏ ਕਿਨਾਂ ਕੋ ਇਹ ਬੇਨਤੀ ਆਈ ਸਾਡੀ ਦਾਸ ਮਨਦੀਪ ਸਿੰਘ ਸੇਵਾਦਾਰ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਆਲ ਇੰਡੀਆ ਸਦਕਾਰ ਕਮੇਟੀ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜੀ ਮਜੀਠਾ ਰੋਡ ਤੋਂ ਅਸੀਂ ਕੱਲ ਦੇ ਦਿਨ ਅਰਖਾਸਤ ਵੀ ਜਿਹੜੀ ਉਹ ਆਪਣੇ ਵੱਲੋਂ ਅਸੀਂ ਲਿਖਾਤੀ ਆ ਇਹ ਜਿਹੜਾ ਅਨਜੀਤਾ ਵੀ ਨੂੰ ਥਾਣਾ ਪੈਂਦਾ ਸੀਟ ਵਿਜਨ ਇੱਥੇ ਇੱਥੇ ਕਰਾਈ ਆ ਜੀ ਕੀ ਮੈਟਰ ਕੀ ਮਹਾਰਾਜ ਮੈਟਰ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਦੇ 8 ਪੋਤੇ 8 ਗੁੜਕਾ ਸਾਹਿਬ ਹੈ ਇੱਕ ਪੋਤੀ ਸਾਹਿਬ ਵੱਡਾ ਪੀ ਐਡੀ ਵੱਡੀ ਘਟਨਾ ਹੋਈ ਹੋਵੇ ਤੇ ਕੋਈ ਕਾਰਵਾਈ ਨਾ ਹੋਵੇ ਬਹੁਤ ਮੰਦਪਾਗੀ ਗੱਲ ਆ ਜੀ ਆਠ ਪੋਤੀ ਸਾਡੇ ਕੂੜੇ ਪ੍ਰਭਿੱਤਰ ਧਰਤੀ ਦੇ ਖੋਤੇ ਹੋ ਹਾਂਜੀ ਹਾਂਜੀ ਇੱਥੇ ਬੇਦਬੀ ਹੋ ਜਾਣਾ ਸ਼੍ਰੋਮਣੀ ਕਮੇਟੀ ਦੇ ਕੰਮ ਤੱਕ ਜੂਨ ਤੱਕ ਨਾ ਸਰਕਣਾ ਪ੍ਰਸ਼ਾਸਨ ਸਾਡੀ ਗੱਲ ਨਾ ਸੁਨੇ ਪੂਰੇ ਸਮੇਂ ਦੇ ਬਹੁਤ ਬਹੁਤ ਮੰਦਪਾਗੀ ਖਬਰ ਆ ਜੀ ਪਹਿਲ ਤੇ ਆਧਾਰ ਤੇ ਜਿਹੜਾ ਕਾਰਵਾਈ ਹੈ ਸ਼੍ਰੋਮਣੀ ਕਮੇਟੀ ਦੀ ਬਣ ਚਾਈ ਦੀ ਆ ਜੇ ਅਗਰ ਜ਼ਹਿਦਾਦ ਇੱਕ ਬਿਆਨ ਦੇ ਜੇ ਤੇ ਸਾਰਾ ਕੁਝ ਮਸਲਾ ਹੱਲ ਹੋ ਸਕਦਾ ਪਰ ਪਤਾ ਨਹੀਂ ਕਿਉਂ ਸੁੱਤੇ ਜਾਂ ਕੀ ਗੱਲ ਗੁਰੂ ਗ੍ਰੰਥ ਸਾਹਿਬ ਸਾਡਾ ਕੱਲਿਆਂ ਦਾ ਪੂਰੇ ਜਗਤ ਦਾ ਵਾ ਉਸ ਤਰ੍ਹਾਂ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਇੱਕ ਦੂਜੇ ਨੂੰ ਬੜਾ ਕਰਦੇ ਅਸੀਂ ਇਹ ਕਰਦਾ ਪਰ ਜੇ ਉਹ ਇਹੋ ਜਿਹੀ ਘਟਨਾ ਹੁੰਦੀ ਜਦੋਂ ਕੋਈ ਕਥਾ ਨਹੀਂ ਹੁੰਦਾ ਤੇ ਹੁਣ ਵੀ ਜਿਹੜੇ ਜਾਗਤ ਵਿੱਚ ਮੀਰ ਵਾਲੇ ਉਹਨਾਂ ਨੇ ਬੇਨਤੀ ਆ ਵੀ ਆਜੋ ਆਹੀਂ ਆਪਣਾ ਜਿਹੜਾ ਇਹਦੀ ਬੇਦਖੀ ਹੋਈ ਹੈ ਦਾ ਕੋਈ ਹੱਲ ਹੈ ਜਿਹੜਾ ਉਹ ਕਰ ਸਕੀਏ ਮਿਲ ਕੇ ਜੀ ਤੁਸੀਂ ਨੋਟਿਸ ਚ ਲੈ ਜਾਂਦਾ ਐ ਜੀ ਪੀ ਸੀ ਦਫਤਰ ਜਾਂ ਜੱਫੇਦਾਰ ਸਾਹਿਬ ਨੂੰ ਨੋਟਿਸ ਚ ਲੈ ਜਾਂਦਾ ਬਾਬਾ ਜੀ ਲਿਆਂਦਾ ਪਰ ਸਾਡੀ ਗੱਲ ਨਹੀਂ ਇੱਥੇ ਕੋਈ ਸੁਣਦੇ ਕੱਲ ਦਾ ਲਿਆਂਦਾ ਲੈ ਬੋਲ ਲੈਂਦਾ ਛੁੱਟੀ ਹੈ ਜੀ ਬਾਬਾ ਖਾਣੇ ਨੂੰ ਕਹਿੰਦੇ ਆ ਕਿ ਜੋ ਵੀ ਘਟਨਾ ਨਸ਼ਰ ਹੋਣੀ ਚਾਹੀਦੀ ਹੈ ਸੰਗਤ ਦੇ ਵਿੱਚ ਕਿਉਂਕਿ ਇਹ ਛੋਟੀ ਘਟਨਾ ਨਹੀਂ ਬਹੁਤ ਵੱਡੀ ਹੈ ਜੇ ਇਸ ਘਟਨਾ ਦੇ ਨਾਲ ਹਰ ਸੇਖ ਦਾ ਜਿਹੜਾ ਹਿਸਾਬ ਲੁੰਦਿਆ ਜਾਂਦਾ ਇਸ ਕਰਕੇ ਅਸੀਂ ਕਹਿੰਦੇ ਆ ਵੀ ਜੋ ਵੀ ਸਖਸ ਆ ਉਸ ਨੂੰ ਸਾਹਮਣੇ ਤੇ ਸਖਤੋ ਸਖਤ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਪ੍ਰਸ਼ਾਸਨ ਕਿੰਦਾ ਰਿਪੋਰਟਰੀਆ ਕਿਉਂਕਿ 24 ਘੰਟੇ ਦੇ ਆਸ-ਪਾਸ ਹੋ ਗਏ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ ਕੋਈ ਕੁਝ ਪ੍ਰਸ਼ਾਸਨ ਨਾਲ ਗੱਲ ਹੋਈ ਐ ਸਰਦਾਰ ਸਾਹਿਬ ਨਾਲ ਗੱਲ ਹੋਈ ਆ ਉਹ ਕਹਿੰਦੇ ਆ ਵੀ ਅਸੀਂ ਜਿਹੜੇ ਜਿਹੜੇ ਘਰਾਂ ਦੇ ਵਿੱਚੋਂ ਇਹ ਕੂੜਾ ਲਿਆਂਦਾ ਤੇ ਉਹ ਨਾਲ ਆਪਣੇ ਜਿਹੜੇ ਬੰਦਾ ਜਿਹੜਾ ਕੂੜੇ ਵਾਲਾ ਹੀ ਉਹਨੂੰ ਨਾਲ ਖੜਕੇ ਦੋ ਘਰ ਦੇ ਵਿੱਚ ਕੈਮਰੇ ਖੋਲ ਕੇ ਤੇ ਆਪਣਾ ਜਿਹੜਾ ਕਾਰਵਾਈ ਉਹ ਕਰ ਰਹੇ ਆ ਤੇ ਬਾਕੀ ਇਸ ਜਿਹੜੇ ਗੁਰਦੁਆਰੇ ਗੁਰਕਾ ਸਾਹਿਬ ਤੇ ਕੇ ਆਏ ਆ ਉਸ ਗੁਰੂ ਘਰ ਦਾ ਜਿਹੜਾ ਬਾਹਰ ਦਾ ਜਿਹੜਾ ਕੈਮਰਾ ਉਹ ਵੀ ਬੰਦ ਹੋਇਆ ਤੇ ਜਿਹੜਾ ਉਸੋਂ ਦਾ ਜਿਹੜਾ ਆਪਣਾ ਇਹ ਡਿਊਟਰਿਆ ਉਹਦਾ ਜਿਹੜਾ ਪਾਸਵਰਡ ਉਹ ਵੀ ਨਹੀਂ ਖੁੱਲ ਰਿਹਾ ਪਤਾ ਨਹੀਂ ਕਿਉਂਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਇਹੋ ਜੀ ਗੱਲ ਹੁੰਦੀ ਉਹਦਾ ਕੈਮਰਾ ਵੀ ਬੰਦ ਹੋ ਜਾਂਦੇ ਆ ਜੀ ਸਰ ਜੀ ਦੇਖ ਦੀ ਘਟਨਾ ਮਾਫੀ ਮੰਗਦੀ ਟੀਮ ਮੰਗਦੀ ਸੜਕੇਕ ਇਨਫੋਰਮੇਸ਼ਨ ਆਈ ਹੈ ਕਿ ਜਿਹੜੇ ਗੁਰਦਕਾ ਸਾਹਿਬ ਨੇ ਉਹ ਬਰਾਮਦ ਹੋਏ ਆ ਕਿਉਂਕਿ ਗੁਰਦੁਆਰੇ ਸਾਹਿਬ ਤੇ ਡੀਪ ਲੌਗਿਸਟਿਕਸ ਰੱਖਾਏ ਗਏ ਸੀ ਤੋ ਜਿਹੜੇ ਜਿਹਨਾਂ ਨੇ ਹੈਂਡਓਵਰ ਕੀਤੇ ਉਹ ਵੀ ਜਿਹੜੀ ਜਿਹੇ ਬੰਦੀਆਂ ਆ ਉਹਨਾਂ ਕੈਰੀ ਕਰਲੇ ਪਰ ਉਸ ਚੀਜ਼ ਨੂੰ ਪਰ ਪ੍ਰੋਪਰਟੀ ਇਹ ਵੈਰੀਫਾਈ ਕਰ ਰਹੇ ਆ ਕਿਥੋਂ ਇਹ ਮਿਲੇ ਸੀ ਤੇ ਕੌਣ ਲੈ ਕੇ ਗਿਆ ਉਸ ਨੂੰ ਅੰਦਰ ਟੀਮਸ ਬੱਝੇ ਜਿੱਤੀ ਬੰਦੀ ਦਾ ਡਿਟੇਲ ਹੋ ਉਸ ਕੀ ਉਹਨੂੰ ਕੂੜੇ ਦੇ ਵਿੱਚ ਪਾ ਦਿੱਤਾ ਵਾਤੇ ਕੂੜੇ ਚ ਦੇਖੋ ਜੀ ਦੋ ਸਾਤੇ ਕੋਲ ਹਾਦਿਕਾਂ ਜਿਹੜੇ ਜਦੋਂ ਆਇਆ ਪਾ ਨੂੰ ਪਤਾ ਲੱਗੇਗਾ ਹੈ ਤੇ ਇਸ ਤੋਂ ਕੌਣ ਲੈ ਕੇ ਗਿਆ ਆਪਾਂ ਫਰਦਰ ਉਹਦੀ ਇਨਵੈਸਟੀਗੇਸ਼ਨ ਕਰਕੇ ਨੂੰ ਬਤਾ ਦੇ। ਅਜੇ ਨਸਤੀ ਕਰ ਲਓ ਜੇਗਾ ਇਹ ਜੋ ਵੀ ਕਸੂਰ ਆ ਜੋ ਦੋਸ਼ੀ ਹੋਇਆ ਜੇ ਤੱਕ ਜੇ ਗੱਲ ਹੋਈ ਹੈ ਤੇ ਉਹਨੂੰ ਸਜ਼ਾ ਦੇ